ਸਰ, ਮੈਨੂੰ ਸ਼ੁਰੂ ਕੀਤੇ ਨੂੰ ਤਕਰੀਬਨ ਦਸ ਸਾਲ ਹੋ ਚੱਲੇ ਜੀ।
ਹੂੰ
ਪਹਿਲਾਂ ਮੈਂ ਖੰਨਾ ਸ਼ਹਿਰ ਦੇ ਵਿੱਚ ਸੀਗਾ ਸਰ, ਮੇਰਾ ਚਾਲੀ ਪਰਸੈਂਟ ਕਸਟਮਰ ਲੁਧਿਆਣੇ ਦਾ ਹੀ ਸੀਗਾ। ਜਦੋਂ ਉਹਨਾਂ ਨੂੰ ਪਤਾ ਕਿ ਮੈਂ ਹੀ ਲੁਧਿਆਣੇ ਸ਼ਿਫਟ ਹੋ ਗਿਆ ਸਰ, ਮੈਨੂੰ ਉਹਨਾਂ ਨੇ ਮੇਰਾ ਹੌਸਲਾ ਦੁਬਾਰਾ ਫਿਰ ਵਧਾਉਣਾ ਸ਼ੁਰੂ ਕਰਤਾ।
ਬਾਈ ਜੀ।
ਇਹਦੇ ਨਾਲ ਨਾਲ ਸਰ ਮੈਨੂੰ ਉਸ ਦੇ ਹਿਸਾਬ ਜਿਹੜਾ ਇੱਧਰ ਦਾ ਲੋਕਲ ਕਸਟਮਰ, ਉਹਨਾਂ ਦਾ ਵੀ ਪਿਆਰ ਬਹੁਤ ਮਿਲਣ ਲੱਗਿਆ ਜੀ।
ਸਰ।
ਕੁਕਿੰਗ ਦਾ ਬਹੁਤ ਸ਼ੌਂਕ ਸੀਗਾ ਸਰ ਮੈਨੂੰ, ਰਿਸ਼ਤੇਦਾਰੀ ਵਿੱਚ ਘਰੇ ਆਇਆ ਗਿਆ ਹੋਣਾ ਤਾਂ ਤਕਰੀਬਨ ਖਾਣਾ ਮੈਂ ਹੀ ਤਿਆਰ ਕਰਦਾ ਸੀਗਾ ਜੀ।
ਹੂੰ ਕੀ ਬਾਤ ਹੈ।
ਉਹ ਕਰਦੇ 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 ਸਰ ਫਲੇਵਰ ਦੇ ਵਿੱਚ ਮਤਲਬ ਇੰਨਾ ਕੁ ਜ਼ਿਆਦਾ ਇੰਪਰੂਵਮੈਂਟ ਆ ਗਈ ਕਿ ਮੈਂ ਮਾਈਂਡ ਬਣਾ ਲਿਆ ਕਿ ਮੈਂ ਬਿਜ਼ਨਸ ਨਹੀਂ ਕਰਨਾ, ਮੈਂ ਇਸੇ ਕੰਮ ਦੇ ਵਿੱਚ ਹੀ ਇੰਪਰੂਵਮੈਂਟ ਕਰੂੰਗਾ ਸਰ ਆਪਣੀ।
ਇੰਪਰੂਵਮੈਂਟ ਆ ਗਈ। ਹੂੰ
ਜਿਹੜਾ ਸਾਡੇ ਸਰ ਕੜੀ ਬਣਦੀ ਹੈ, ਉਹ ਪਿਓਰ ਦਹੀਂ ਦੀ ਬਣਦੀ ਹੈ ਸਰ ਤੇ ਬਿਨਾਂ ਨਮਕ ਤੋਂ ਬਣਦੀ ਹੈ ਸਰ, ਬਿਨਾਂ ਨਮਕ ਤੋਂ ਭਾਜੀ, ਜ਼ੀਰੋ ਸਾਲਟ।
ਹਾਂਜੀ। ਓਹ ਅੱਛਾ ਜੀ। ਅੱਛਾ, ਬਿਨਾਂ ਨਮਕ ਤੋਂ।
ਪਿਆਜ਼ ਵੀ ਛਿੱਲ ਕੇ ਨਹੀਂ ਰੱਖਦੇ ਰਾਤ ਨੂੰ। ਸਾਡਾ ਟੋਟਲੀ ਜੋ ਵਰਕ ਹੈ ਜੀ ਇਹਦੇ ਵਿੱਚ ਅਰਲੀ ਮਾਰਨਿੰਗ ਭਾਜੀ ਸ਼ੁਰੂ ਹੁੰਦਾ ਜੀ।
ਹੂੰ ਅੱਛਾ ਜੀ।
ਮਤਲਬ ਪਿਆਜ਼ ਕਟਾਈ ਛਿਲਾਈ ਸਭ ਸਵੇਰੇ ਹੀ ਹੋਣੀ ਹੈ, ਸਵੇਰੇ ਹੀ ਤੜਕੇ ਲੱਗਣੇ ਨੇ ਜੀ।
ਹੂੰ
ਉਸ ਤੋਂ ਬਾਅਦ ਭਾਜੀ ਇਹਨਾਂ ਨੂੰ ਡੇਢ ਤੋਂ ਦੋ ਘੰਟੇ ਪੂਰੇ ਖਾਣੇ ਨੂੰ ਰੈਸਟ ਦਿੰਦੇ ਆ ਜੀ ਅਸੀਂ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ ਤੇ ਮੈਂ ਅੰਬਰਦੀਪ। ਅ, ਲੁਧਿਆਣੇ ਦੀਆਂ ਸੜਕਾਂ ਉੱਤੇ ਤੁਸੀਂ ਸਟਰੀਟ ਫੂਡ ਕਾਫੀ ਜ਼ਿਆਦਾ ਦੇਖਿਆ ਹੋਵੇਗਾ, ਪਰ ਅ, ਅੱਜ ਜਦੋਂ ਇੱਕ ਲੁਧਿਆਣਾ ਦੀ ਹੈਬੋਵਾਲ ਰੋਡ ਤੋਂ ਤੋਂ ਲੰਘਦੇ ਪਏ ਸੀਗੇ ਤਾਂ ਅ, ਇੱਕ ਨਿਗਾਹ ਪਈ ਹੈ ਕਾਰਡ ਉੱਤੇ। ਇੱਕ ਪਹਿਲਾਂ ਤੁਹਾਨੂੰ ਮੈਂ ਕਾਰਡ ਦਿਖਾਣੀ ਚਾਹੂੰਗਾ ਤੇ ਜਦੋਂ ਉੱਤੇ ਪੜ੍ਹਿਆ ਵੀ ਅ, ਖਾਲਸਾ ਜੀ ਦੀ ਕਾਰਟ ਹੈ, ਜਦੋਂ ਅੰਦਰ ਖਾਲਸਾ ਜੀ ਨੂੰ ਅੰਦਰ ਕੰਮ ਕਰਦੇ ਹੋਏ ਦੇਖਿਆ ਤਾਂ ਮੱਲੋ ਮੱਲੀ ਜੀ ਕਰਿਆ ਵੀ ਅ, ਇਹਨਾਂ ਕੋਲੇ ਜਾਈਏ, ਰੁਕੀਏ, ਇਹਨਾਂ ਕੋਲੇ ਗੱਲਬਾਤ ਕਰੀਏ। ਤਾਂ ਅ, ਸਮਾਂ ਨਹੀਂ ਜ਼ਿਆਦਾ ਖਰਾਬ ਕਰਾਂਗੇ, ਸਿੱਧੇ ਹੀ ਅ, ਲੈ ਕੇ ਚੱਲਦੇ ਹਾਂ ਤੁਹਾਨੂੰ ਅ, ਬਾਈ ਜੀ ਕੋਲੇ ਵੀ ਅ, ਜਿਸ ਤਰੀਕੇ ਨਾਲ ਤੁਸੀਂ ਇੱਕ ਪਹਿਲਾਂ ਅ, ਤਸਵੀਰਾਂ ਬਾਹਰ ਲੱਗੀਆਂ ਹੋਈਆਂ ਦੇਖ ਸਕਦੇ ਹੋ ਵੀ ਅ, ਕੜੀ ਚਾਵਲ, ਰਾਜਮਾ ਚਾਵਲ, ਕਾਲੇ ਛੋਲੇ ਚਾਵਲ। ਕਾਲੇ ਛੋਲੇ ਦਾ ਪ੍ਰ- ਪਿਆਰ ਪੰਜਾਬੀਆਂ ਦੀ ਅ, ਕਹਿ ਲਓ ਇੱਕ ਵੱਖਰਾ ਹੀ ਹੈ। ਤਾਂ ਜਦੋਂ ਗੱਲ ਕਰਦੀ ਗ੍ਰੇਵੀ ਚਾਂਪ ਕੁਲਚਾ ਦੀ ਤਾਂ ਇਹ ਥੋੜੀ ਕ੍ਰੀਏਟੀਵਿਟੀ ਆ ਜਾਂਦੀ ਹੈ। ਤਾਂ ਸਮਾਂ ਨਹੀਂ ਖਰਾਬ ਕਰਦੇ, ਸਿੱਧਾ ਅੰਦਰ ਚੱਲਦੇ ਹਾਂ, ਗੱਲਬਾਤ ਕਰਦੇ ਹਾਂ ਵੀ ਅ, ਕਿਸ ਤਰੀਕੇ ਨਾਲ ਇਸ ਦੀ ਇੰਸਪੀਰੇਸ਼ਨ ਆਈ ਸੈਟਅਪ ਸ਼ੁਰੂ ਕਰਨ ਦੀ, ਤਾਂ ਅ, ਅ, ਕਿਸ ਕਿਉਂ ਅ, ਸ਼ੁਰੂ ਕੀਤਾ ਤੇ ਕਿਸ ਤਰੀਕੇ ਦਾ ਰਿਸਪੌਂਸ ਜਿਹੜਾ ਕੀ ਆ ਹੁਣ ਮਿਲਦਾ ਪਿਆ। ਤਾਂ ਬਾਈ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਤਾਂ ਬਾਈ ਜੀ, ਅ, ਕਾਰਟ ਦੇ ਅਸੀਂ ਜਦੋਂ ਉੱਥੇ ਲੰਘਦੇ ਸੀ ਨਾ, ਦੇਖੀ ਤੁਹਾਡੀ ਕਾਰਟ, ਤੁਹਾਨੂੰ ਅੰਦਰ ਖੜਿਆਂ ਨੂੰ ਦੇਖਿਆ ਤਾਂ ਮੱਲੋ ਮੱਲੀ ਜੀ ਕਰਿਆ ਵੀ ਤੁਹਾਡੇ ਕੋਲ ਰੁਕੀਏ, ਗੱਲਬਾਤ ਕਰੀਏ। ਤਾਂ ਅ, ਸ਼ੁਰੂਆਤ ਕਰਦੇ ਹਾਂ ਵੀ ਬਾਈ ਜੀ, ਸ਼ੁਰੂ ਕੀਤੇ ਨੂੰ ਕਿੰਨਾ ਸਮਾਂ ਹੋ ਗਿਆ ਇਹਨੂੰ?
ਹਾਂਜੀ ਸਰ। ਸਰ, ਮੈਨੂੰ ਸ਼ੁਰੂ ਕੀਤੇ ਨੂੰ ਤਕਰੀਬਨ ਦਸ ਸਾਲ ਹੋ ਚੱਲੇ ਜੀ।
ਹੂੰ
ਪਹਿਲਾਂ ਮੈਂ ਖੰਨਾ ਸ਼ਹਿਰ ਦੇ ਵਿੱਚ ਸੀਗਾ ਸਰ, ਕੁਛ ਸਮਾਂ ਤੋਂ ਮੈਂ ਇੱਧਰ ਸ਼ਿਫਟ ਹੋਇਆ ਤੇ ਇੱਧਰ ਵੀ ਮੈਨੂੰ ਭਰਾਵਾਂ ਦਾ, ਆਪਣੇ ਕਸਟਮਰਾਂ ਦਾ ਬਹੁਤ ਪਿਆਰ ਮਿਲ ਰਿਹਾ ਸਰ।
ਸਰ, ਲੁਧਿਆਣੇ ਅ, ਜਦੋਂ ਆਏ ਹੋ ਹਨਾ, ਤੇ ਕਿਸ ਤਰੀਕੇ ਦਾ ਰਿਸਪੌਂਸ, ਕਿਸ ਤਰੀਕੇ ਦੀ ਐਕਸਾਈਟਮੈਂਟ ਵੀ ਸੀਗੀ ਮਨ ਦੇ ਵਿੱਚ ਕਿ ਚਲੋ ਇੱਕ ਜਦੋਂ ਆਪਾਂ ਲੋਕੇਸ਼ਨ ਚੇਂਜ ਕਰਦੇ ਹਾਂ ਤਾਂ ਕਿਤੇ ਨਾ ਕਿਤੇ ਫੀਅਰ ਵੀ ਰਹਿੰਦਾ ਥੋੜਾ ਬਹੁਤਾ, ਤਾਂ ਐਕਸਾਈਟਮੈਂਟ ਵੀ ਰਹਿੰਦੀ ਹੈ।
ਹਾਂਜੀ, ਬਿਲਕੁਲ ਸਰ। ਹਾਂਜੀ ਹਾਂਜੀ, ਬਿਲਕੁਲ ਰਹਿੰਦਾ ਸਰ, ਬਿਲਕੁਲ ਜੀ ਬਿਲਕੁਲ। ਮੈਨੂੰ ਸਰ ਇਸ ਚੀਜ਼ ਦਾ ਬਿਲਕੁਲ ਵੀ ਫੀਅਰ ਨਹੀਂ ਸੀਗਾ ਜੀ, ਕੋਈ ਡਰ ਨਹੀਂ ਸੀਗਾ।
ਹੂੰ
ਉਹਦਾ ਕਾਰਨ ਭਾਜੀ ਛੋਟਾ ਜਿਹਾ ਕਿ ਮੇਰਾ ਚਾਲੀ ਪਰਸੈਂਟ ਕਸਟਮਰ ਲੁਧਿਆਣੇ ਦਾ ਹੀ ਸੀਗਾ, ਜਿਹੜਾ ਮੇਰੇ ਕੋਲ ਖੰਨੇ, ਜਿਹੜਾ ਮਤਲਬ ਔਨ the spot ਜਿਹਨਾਂ ਨੇ ਵਰਕਿੰਗ ਫੀਲਡ ਵਰਕ ਦੇ ਵਿੱਚ ਆਉਂਦੇ ਸੀਗੇ ਸਰ।
ਕੀ ਬਾਤ ਹੈ। ਹੂੰ
ਚਾਲੀ ਪਰਸੈਂਟ ਸਰ ਕਸਟਮਰ ਮੇਰਾ ਲੁਧਿਆਣੇ ਦਾ ਹੀ ਸੀਗਾ। ਜਦੋਂ ਉਹਨਾਂ ਨੂੰ ਪਤਾ ਕਿ ਮੈਂ ਹੀ ਲੁਧਿਆਣੇ ਸ਼ਿਫਟ ਹੋ ਗਿਆ ਸਰ, ਮੈਨੂੰ ਉਹਨਾਂ ਨੇ ਮੇਰਾ ਹੌਸਲਾ ਦੁਬਾਰਾ ਫਿਰ ਵਧਾਉਣਾ ਸ਼ੁਰੂ ਕਰਤਾ।
ਓਏ ਹੋਏ।
ਭਾਜੀ ਹੂੰ
ਇਹਦੇ ਨਾਲ ਨਾਲ ਸਰ ਮੈਨੂੰ ਉਸ ਤੋਂ ਇਲਾਵਾ ਜਿਹੜਾ ਇੱਧਰ ਦਾ ਲੋਕਲ ਕਸਟਮਰ, ਉਹਨਾਂ ਦਾ ਵੀ ਪਿਆਰ ਬਹੁਤ ਮਿਲਣ ਲੱਗਿਆ ਜੀ।
ਹੂੰ ਸਰ, ਜਿਵੇਂ ਦੱਸਿਆ ਦਸ ਸਾਲ ਹੋ ਗਏ ਤੁਹਾਨੂੰ ਇਹ ਇੰਡਸਟਰੀ ਦੇ ਵਿੱਚ ਹੈ ਨਾ, ਇਸ ਕੰਮ ਕਰਦੇ ਹਨ, ਤਾਂ ਸਰ ਇਸ ਦੀ ਸ਼ੁਰੂਆਤ ਕਿਸ ਤਰੀਕੇ ਨਾਲ ਹੋਈ ਸੀ?
ਹਾਂਜੀ ਸਰ।
ਇਹਦੀ ਸ਼ੁਰੂਆਤ ਬਾਰੇ ਥੋੜ੍ਹੀ ਜਿਹੀ ਚਰਚਾ ਕਰਦੇ ਹਾਂ ਆਪਾਂ।
ਸ਼ੁਰੂਆਤ ਸਰ ਇਹ ਵੀ ਮੈਨੂੰ ਕੁਕਿੰਗ ਦਾ ਸ਼ੌਂਕ ਹੈ ਐਕਚੁਅਲੀ।
ਅੱਛਾ ਜੀ।
ਮੇਰਾ ਪਹਿਲਾਂ ਆਪਣਾ ਬਿਜ਼ਨਸ ਸੀਗਾ ਤੇ ਉਹ ਕੁਕਿੰਗ ਦਾ ਬਹੁਤ ਸ਼ੌਂਕ ਸੀਗਾ ਸਰ ਮੈਨੂੰ।
ਹੂੰ
ਰਿਸ਼ਤੇਦਾਰੀ ਵਿੱਚ ਘਰੇ ਆਇਆ ਗਿਆ ਹੋਣਾ ਤਾਂ ਤਕਰੀਬਨ ਖਾਣਾ ਮੈਂ ਹੀ ਤਿਆਰ ਕਰਦਾ ਸੀਗਾ ਜੀ, ਘਰ ਵਾਲੀ ਨੂੰ ਨਹੀਂ ਕਰਨ ਦਿੰਦਾ ਸੀਗਾ।
ਹੂੰ ਕਿਆ ਬਾਤ ਹੈ।
ਇਹ ਨਹੀਂ ਕਿ ਵਧੀਆ ਨਹੀਂ ਸੀ ਬਣਾਉਂਦੀ, ਮੇਰੇ ਤੋਂ ਵਧੀਆ ਹੀ ਬਣਾਉਂਦੀ ਸੀ, ਬਸ ਇੱਕ ਕੀੜਾ ਹੁੰਦਾ ਨਾ ਜਿਵੇਂ ਕਿ ਮਤਲਬ ਕਰਨਾ ਕਰਨਾ, ਉਹ ਕਰਦੇ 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 ਸਰ ਫਲੇਵਰ ਦੇ ਵਿੱਚ ਮਤਲਬ ਇੰਨਾ ਕੁ ਜ਼ਿਆਦਾ ਇੰਪਰੂਵਮੈਂਟ ਆ ਗਈ ਕਿ ਮੈਂ ਮਾਈਂਡ ਬਣਾ ਲਿਆ ਕਿ ਮੈਂ ਬਿਜ਼ਨਸ ਨਹੀਂ ਕਰਨਾ, ਮੈਂ ਇਸੇ ਕੰਮ ਦੇ ਵਿੱਚ ਹੀ ਇੰਪਰੂਵਮੈਂਟ ਕਰੂੰਗਾ ਸਰ ਆਪਣੀ।
ਹੂੰ ਬਸ ਚਾਅ ਸੀਗਾ ਹਨਾ। ਹਾਂ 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 ਹੂੰ ਇੰਪਰੂਵਮੈਂਟ ਆ ਗਿਆ। ਹੂੰ ਤੇ ਸਰ ਸ਼ੁਰੂਆਤ ਕਿਸ ਤਰੀਕੇ ਦੀ ਰਹੀ, ਕਿਹੜੀਆਂ ਕਿਹੜੀਆਂ ਆਈਟਮਾਂ ਤੋਂ ਸ਼ੁਰੂ ਕੀਤਾ ਸੀਗਾ, ਤੇ ਅੱਜ ਜਿਵੇਂ ਪੰਜ ਤੋਂ ਜਿਹੜੀਆਂ ਛੇ ਆਈਟਮਾਂ ਤੁਸੀਂ ਇੱਥੇ ਬਣਾ ਕੇ ਖਵਾ ਰਹੇ ਹੋ, ਤੇ ਸ਼ੁਰੂਆਤ ਕਿੰਨੀਆਂ ਆਈਟਮਾਂ ਤੋਂ ਹੋਈ ਸੀ?
ਹਾਂਜੀ ਸਰ। ਹਾਂਜੀ ਸਰ। ਸ਼ੁਰੂਆਤ ਸਰ ਇੰਨੀਆਂ ਹੀ ਆਈਟਮਾਂ ਤੋਂ ਹੋਈ ਸੀ ਪਹਿਲੇ ਦਿਨ ਤੋਂ ਹੀ ਸਰ।
ਅੱਛਾ, ਇੰਨੀਆਂ ਹੀ ਆਈਟਮਾਂ।
ਮੈਂ ਚਾਰ ਪੰਜ ਆਈਟਮਾਂ ਜਿਹੜੀਆਂ ਮੇਰੇ ਕੋਲ ਹੈਗੀਆਂ ਨੇ, ਰਾਜਮਾ ਚਾਵਲ, ਕੜੀ ਚਾਵਲ, ਕਾਲੇ ਚਨੇ ਚਾਵਲ, ਗ੍ਰੇਵੀ ਸੋਇਆ ਚਾਪ, ਕੁਲਚਾ ਤੇ ਗ੍ਰੇਵੀ ਸੋਇਆ ਚਾਪ ਚਾਵਲ।
ਹੂੰ ਓਏ ਹੋਏ,
ਇਹ ਭਾਜੀ ਮੈਂ ਪਹਿਲੇ ਦਿਨ ਤੋਂ ਹੀ ਇਹੀ ਆਈਟਮਾਂ ਬਣਾ ਰਿਹਾ ਜੀ।
ਪਹਿਲੇ ਦਿਨ ਤੋਂ ਹੀ।
ਔਰ ਕੁਦਰਤੀ ਟੱਚਵੁੱਡ ਮੈਨੂੰ ਕਸਟਮਰਾਂ ਦਾ ਪ੍ਰੋਪਰ ਰਿਸਪੌਂਸ ਹੈ ਜੀ, ਪੂਰਾ ਪਿਆਰ ਮਿਲਦਾ ਜੀ।
ਹੂੰ
ਕਦੇ ਕਿਸੇ ਕਸਟਮਰ ਮਤਲਬ ਸਾਡਾ ਭਾਜੀ ਅੱਸੀ ਪਰਸੈਂਟ ਜਿਹੜਾ ਅਸੀਂ ਹੁੰਦਾ ਨਾਨ ਸਪਾਈਸੀ ਹੁੰਦਾ ਸਰ ਸਾਡਾ।
ਓਕੇ, ਮਤਲਬ ਮਾਈਲਡ ਜਿਹਾ ਟੇਸਟ।
ਹਾਂ, ਮਤਲਬ ਮਾਈਲਡ ਕੀ ਵੀ ਜਿਵੇਂ ਮਤਲਬ ਗਰਮ ਮਸਾਲਾ, ਲਾਲ ਮਿਰਚ ਵਗੈਰਾ ਨਹੀਂ ਵਰਤਦੇ ਜੀ। ਤੇ ਇੱਕ ਤੁਹਾਨੂੰ ਹੈਰਾਨੀ ਦੀ ਛੋਟੀ ਜਿਹੀ ਗੱਲ ਦੱਸੂਗਾ, ਜਿਹੜਾ ਸਾਡੇ ਸਰ ਕੜੀ ਬਣਦੀ ਹੈ ਉਹ ਪਿਓਰ ਦਹੀਂ ਦੀ ਬਣਦੀ ਹੈ ਸਰ ਤੇ ਬਿਨਾਂ ਨਮਕ ਤੋਂ ਬਣਦੀ ਹੈ ਸਰ।
ਹਾਂਜੀ। ਓਏ ਹੋਏ, ਅੱਛਾ ਜੀ। ਅੱਛਾ, ਬਿਨਾਂ ਨਮਕ ਤੋਂ।
ਬਿਨਾਂ ਨਮਕ ਤੋਂ ਭਾਜੀ, ਜ਼ੀਰੋ ਸਾਲਟ। ਇਹ ਮਤਲਬ ਕਸਟਮਰ ਨੂੰ ਨੜਿੰਨਵੇਂ ਪਰਸੈਂਟ ਸਰ ਪਤਾ ਨਹੀਂ ਲੱਗਦਾ, ਜੇ ਦੱਸਦੇ ਆ ਤਾਂ ਥੋੜਾ ਜਿਹਾ ਸ਼ੌਕਡ ਵੀ ਹੋ ਜਾਂਦਾ, ਸਰਪ੍ਰਾਈਜ਼ ਵੀ ਹੋ ਜਾਂਦਾ ਜੀ ਭਾਜੀ।
ਇਹ ਇਹਦੇ ਪਿੱਛੇ ਕੀ ਕਰਨਾ ਤੁਸੀਂ? ਮੇਰਾ ਸਾਰਾ ਨਾ ਇੱਕ ਵਾਰੀ ਮਾਈਂਡ ਵਿੱਚ ਡਾਇਰੈਕਸ਼ਨ ਸਾਰਾ ਚੇਂਜ ਕਰ ਦਿੱਤਾ ਵੀ ਬਿਨਾਂ ਨਮਕ ਵਾਲੀ ਕੜੀ, ਸਰ ਇਹ ਕਿਵੇਂ ਪੋਸੀਬਲ?
ਹਾਂਜੀ, ਬਿਨਾਂ ਨਮਕ ਤੋਂ ਹੈ ਸਰ। ਇਹ ਬਣਦੀ ਹੈ ਸਾਡੀ ਪਿਓਰ ਦਹੀਂ ਦੀ, ਦਹੀਂ ਆਪਣਾ ਲਗਾਈਦਾ, ਨਾਰਮਲ ਨਾਲੋਂ ਖਟਾਸ ਭਾਜੀ ਥੋੜੀ ਜਿਹੀ ਜ਼ਿਆਦਾ ਲਗਾ ਦਈਦੀ ਹੈ।
ਹੂੰ ਅੱਛਾ ਜੀ।
ਉਹਦੇ ਨਾਲ ਕੀ ਹੁੰਦਾ ਭਾਜੀ, ਜਦੋਂ ਕੜੀ ਨੇ ਕੜਨਾ, ਇਹਨੇ ਆਪਣੀ ਨੈਚੁਰਲ ਫਰੈਗਰੈਂਸ ਦੇਣੀ ਹੈ ਭਾਜੀ।
ਹੂੰ ਹਾਂਜੀ।
ਜੇ ਆਪਾਂ ਇਹਦੇ ਵਿੱਚ ਸਾਲਟ ਯੂਜ਼ ਕਰ ਲੈਂਦੇ ਆ, ਇਹ ਨਹੀਂ ਕਿ ਮੰਨ ਲਓ ਕੋਈ ਦਿੱਕਤ ਜਾਂ ਕੋਈ ਨੁਕਸਾਨ ਹੁੰਦਾ, ਸਾਲਟ ਨਾਲ ਭਾਜੀ ਉਹਦਾ ਰੀਅਲ ਟੇਸਟ ਖਤਮ ਹੋ ਜਾਂਦਾ ਦਹੀਂ ਦਾ।
ਹੂੰ ਅੱਛਾ ਜੀ।
ਉਹਨੇ ਕੜ ਕੜ ਕੇ ਜੋ ਭਾਜੀ ਆਪਣੀ ਫਰੈਗਰੈਂਸ ਛੱਡਣੀ ਹੈ, ਜਦੋਂ ਐਟ the spot ਤੁਸੀਂ ਸਾਲਟ ਪਾ ਕੇ ਉਹੀ ਚੀਜ਼ ਖਾ ਲਓ, ਤੁਹਾਨੂੰ ਮੰਨ ਲਓ ਉਹ ਐਂਟਰਟੇਨ ਨਹੀਂ ਹੋਏਗਾ ਜੋ ਤੁਸੀਂ ਮੰਨ ਲਓ ਬਿਨਾਂ ਸਾਲਟ ਤੋਂ ਟੇਸਟ ਕਰੋਗੇ ਹੋਏਗਾ ਜੀ।
ਹੂੰ ਕਿਆ ਬਾਤ ਹੈ, ਜ਼ਰੂਰ ਟਰਾਈ ਟਰਾਈ ਜ਼ਰੂਰ ਕਰਾਂਗੇ ਅਸੀਂ ਵੀ। ਤੇ ਰੂਟੀਨ ਕਿਸ ਤਰੀਕੇ ਨਾਲ ਰਹਿੰਦੀ, ਕਿਉਂਕਿ ਜੇ ਰਾਜਮਾਂਹ ਬਣਾਉਣੇ ਆ, ਕਾਲੇ ਚਨੇ ਬਣਾਉਣੇ ਆ, ਕੜੀ ਬਣਾਉਣੀ ਆ, ਇਹ ਸਾਰੀਆਂ ਚੀਜ਼ਾਂ ਮਤਲਬ ਪੂਰਾ ਸਮਾਂ ਮੰਗਦੀਆਂ ਨੇ ਆਪਣਾ ਰੀਝ ਨਾਲ।
ਜ਼ਰੂਰ ਜੀ, ਜ਼ਰੂਰ। ਹਾਂਜੀ, ਬਿਲਕੁਲ ਜੀ, ਬਿਲਕੁਲ
ਜੇਕਰ ਰੀਝ ਨਾਲ ਬਣੀ ਹੁੰਦੀ ਹੈ ਚੀਜ਼, ਫੇਰ ਹੀ ਆਨੰਦ ਆਉਂਦਾ ਇਹਦਾ, ਉੱਦਾਂ ਨਹੀਂ ਮਜ਼ਾ ਆਊਗਾ ਇਹਦਾ ਕਦੇ ਵੀ।
ਬਿਲਕੁਲ ਭਾਜੀ, ਬਿਲਕੁਲ। ਇਹਦਾ ਕੜਨ ਦਾ ਕਾਰਨ ਭਾਜੀ ਇਹੀ ਸਰ ਸੀ ਭਾਜੀ, ਪਿਆਜ਼ ਵੀ ਛਿੱਲ ਕੇ ਨਹੀਂ ਰੱਖਦੇ ਰਾਤ ਨੂੰ।
ਹੂੰ
ਸਾਡਾ ਟੋਟਲੀ ਜੋ ਵਰਕ ਹੈ ਜੀ ਇਹਦੇ ਵਿੱਚ ਅਰਲੀ ਮਾਰਨਿੰਗ ਭਾਜੀ ਸ਼ੁਰੂ ਹੁੰਦਾ ਜੀ।
ਹੂੰ ਅੱਛਾ ਜੀ।
ਮਤਲਬ ਪਿਆਜ਼ ਕਟਾਈ ਛਿਲਾਈ ਸਭ ਸਵੇਰੇ ਹੀ ਹੋਣੀ ਹੈ, ਸਵੇਰੇ ਹੀ ਤੜਕੇ ਲੱਗਣੇ ਨੇ ਜੀ।
ਹੂੰ ਹੂੰ
ਉਸ ਤੋਂ ਬਾਅਦ ਭਾਜੀ ਇਹਨਾਂ ਨੂੰ ਡੇਢ ਤੋਂ ਦੋ ਘੰਟੇ ਪੂਰੇ ਖਾਣੇ ਨੂੰ ਰੈਸਟ ਦਿੰਦੇ ਆ ਜੀ ਅਸੀਂ।
ਤਾਂ ਕਿ ਆਪਣੇ ਰੀਅਲ ਟੈਕਸਚਰ ਦੇ ਵਿੱਚ ਆ ਜਾਵੇ। ਨਾਰਮਲੀ ਭਾਜੀ ਗਰਮ ਗਰਮ ਬਣਾ ਕੇ ਸਰਵ ਕਰਤਾ, ਨੱਬੇ ਪਰਸੈਂਟ ਦਿੱਕਤ ਕੀ ਆਉਂਦੀ ਹੈ ਭਾਜੀ, ਖਾਣੇ ਦਾ ਫਲੇਵਰ ਨਹੀਂ ਬਣ ਪਾਉਂਦਾ, ਕਿਉਂ ਉਹਨੂੰ ਰੈਸਟ ਭਾਜੀ ਜ਼ਰੂਰੀ ਹੈ।
ਹੂੰ ਬਿਲਕੁਲ, ਉਹਨੂੰ ਰੈਸਟ ਜ਼ਰੂਰੀ ਹੈ।
ਤੁਸੀਂ ਇੱਕ ਚੀਜ਼ ਨੂੰ ਰੈਸਟ ਦੇਤੀ, ਜਦ ਦੁਬਾਰਾ ਉਹਨੂੰ ਰੀਹੀਟ ਕਰੋਗੇ ਭਾਜੀ, ਫਿਰ ਉਹਨੇ ਆਪਣੀ ਫਰੈਗਰੈਂਸ ਛੱਡਣੀ ਹੈ ਜੀ।
ਹੂੰ
ਇਹ ਚੀਜ਼ ਦਾ ਛੋਟਾ ਜਿਹਾ ਫੰਡਾ ਭਾਜੀ, ਕੋਈ ਇਹਦੇ ਵਿੱਚ ਮਸਾਲਿਆਂ ਦੀ ਮਤਲਬ ਹੇਰ ਫੇਰ ਨਹੀਂ, ਕੋਈ ਇਹ ਨਹੀਂ ਕਿ ਮੇਰੇ ਆਪਣੇ ਪਰਸਨਲ ਮਸਾਲੇ ਕੁੱਟ ਕੇ ਪਾਏ ਹੋਏ ਨੇ ਜੀ।
ਹੂੰ
ਮੈਂ ਭਾਜੀ ਸੌ ਨੜਿੰਨਵੇਂ ਵੀ ਨਹੀਂ, ਸੌ ਪਰਸੈਂਟ ਹੀ ਸੁਣਦਾ ਜੀ ਕਿ ਸਾਡੇ ਆਪਣੇ ਘਰ ਦੇ ਕੁੱਟੇ ਭਾਜੀ ਕੁਛ ਨਹੀਂ ਹੁੰਦਾ ਜੀ।
ਖੂਫੀਆ ਮਸਾਲੇ ਕੋਈ? ਹਾਂ। ਹੂੰ
ਸਭ ਕੁਝ ਪਰਮਾਤਮਾ ਦੇ ਦੇਣਾ, ਸਭ ਕੁਝ ਇੱਥੇ ਧਰਤੀ ਤੇ ਉੱਗਣਾ, ਇੱਥੇ ਹੀ ਬਣਨਾ, ਇੱਥੇ ਹੀ ਕੱਟਿਆ ਪੀਸਿਆ ਜਾਣਾ ਜੀ।
ਹੂੰ ਬਿਲਕੁਲ ਬਿਲਕੁਲ।
ਇਹ ਭਾਜੀ ਆਪਣੇ ਆਪਣੇ ਤਰੀਕੇ ਹੁੰਦੇ ਨੇ ਜੀ ਕੁਕਿੰਗ ਦੇ, ਕਿਸੇ ਨੂੰ ਕੋਈ ਕਿਸ ਤਰ੍ਹਾਂ ਸੈੱਟ ਬੈਠਦਾ, ਕੋਈ ਇਸ ਤਰ੍ਹਾਂ।
ਹੂੰ
ਸਾਨੂੰ ਇਹ ਕਿ ਅਸੀਂ ਉਹਨੂੰ ਰੈਸਟ ਪੂਰਾ ਦੇਈਦਾ, ਕੁੱਕ ਪੂਰਾ ਕਰੀਦਾ ਜੀ।
ਬਾਈ
ਕੜੀ ਸਾਡੀ ਭਾਜੀ ਸ਼ਾਮ ਤੱਕ ਵੀ ਕੜਦੀ ਰਹਿਣੀ ਹੈ।
ਕੱਢਦੀ ਰਹਿਣੀ ਹੈ, ਮਤਲਬ ਚੱਲਦੀ ਰਹੇਗੀ ਐ।
ਕੜੇ ਭਾਜੀ ਸਾਡਾ ਗੈਸ ਚੁੱਲ੍ਹਾ ਬੰਦ ਹੀ ਨਹੀਂ ਹੁੰਦਾ ਜੀ।
ਕਿਆ ਬਾਤ ਹੈ। ਮਤਲਬ ਇਹ ਅ, ਤੁਸੀਂ ਤਾਂ ਜਿਹੜਾ ਬੋਲ ਰਹੇ ਹੋ, ਪਰ ਇਹ ਤੁਹਾਡਾ ਦਸ ਸਾਲ ਦਾ ਐਕਸਪੀਰੀਅੰਸ ਬੋਲ ਰਿਹਾ, ਜਾਂ ਉਸ ਤੋਂ ਪਹਿਲਾਂ ਜਿਹੜਾ ਤੁਹਾਨੂੰ ਅ, ਸ਼ੌਂਕ ਸੀਗਾ ਕੁਕਿੰਗ ਦਾ, ਉਹ ਦੱਸ ਰਿਹਾ ਵੀ ਅ, ਤੁਸੀਂ ਸਾਰੀ ਮਤਲਬ ਇਸ ਦਾ ਨਿਚੋੜ ਕੱਢਿਆ ਹੋਇਆ ਵੀ ਅਸਲ ਦੇ ਵਿੱਚ ਸਵਾਦ ਕਿਵੇਂ ਪ੍ਰਗਟ ਕਰਨਾ ਉਹਦੀ ਚੀਜ਼ ਦੇ ਵਿੱਚ।
ਹਾਂਜੀ ਬਿਲਕੁਲ ਜੀ, ਬਿਲਕੁਲ ਭਾਜੀ। ਅਸੀਂ ਕਹੀਏ ਜੀ, ਅਸੀਂ ਤਰ੍ਹਾਂ ਤਰ੍ਹਾਂ ਦੇ ਮਸਾਲੇ ਮਾਰਕੀਟ 'ਚ ਭਾਜੀ ਅਵੇਲੇਬਲ ਨੇ, ਜਿਹੜੇ ਤੁਹਾਨੂੰ ਮੰਨ ਲਓ ਪੰਦਰਾਂ ਮਿੰਟ ਦੇ ਵਿੱਚ ਐਸੀ ਚੀਜ਼ ਬਣਾ ਕੇ ਦੇ ਦੇਣਗੇ ਕਿ ਤੁਸੀਂ ਇਮੇਜਿਨ ਨਹੀਂ ਕਰ ਪਾਓਗੇ।
ਹੂੰ
ਪਰ ਅਸੀਂ ਕਹਿੰਦੇ ਭਾਜੀ ਉਹ ਚੀਜ਼ਾਂ ਨਾਲੋਂ ਨੈਚੁਰਲ ਹਾਈਜੈਨਿਕ ਦਿੱਤਾ ਜਾਵੇ ਭਾਜੀ, ਉਹ ਜ਼ਿਆਦਾ ਵਧੀਆ।
ਬਿਲਕੁਲ ਜੀ। ਹੂੰ ਬਿਲਕੁਲ ਜੀ। ਤਾਂ ਅ, ਹੁਣ ਤੁਹਾਡੇ ਕੋਲ ਕਿਹੜੀ ਕਿਹੜੀ ਆਈਟਮ ਇੱਕ ਵਾਰ ਅਵੇਲੇਬਲ ਨੇ, ਮੈਨੂੰ ਇੱਕ ਵਾਰੀ ਸਾਡੀ ਆਡੀਅੰਸ ਨੂੰ ਵੀ ਜਾਣਕਾਰੀ ਦੇ ਦਿਓ, ਹਨਾ।
ਭਾਜੀ ਇਸ ਵੇਲੇ ਮੇਰੇ ਕੋਲ ਵੈਸੇ ਮੇਰੇ ਅੱਸੀ ਪਰਸੈਂਟ ਮੇਰੇ ਕੋਲ ਸਮਾਨ ਫਤਿਹ ਹੋ ਚੁੱਕਿਆ ਜੀ, ਕਿਉਂਕਿ ਥੋੜਾ ਕਸਟਮਰ ਦੇ ਫਲੋ ਕਰਕੇ ਥੋੜਾ ਫਰਕ ਪੈ ਜਾਂਦਾ।
ਹੂੰ
ਮੇਰੇ ਕੋਲ ਇਸ ਵੇਲੇ ਕੜੀ ਚਾਵਲ ਅਵੇਲੇਬਲ ਹੈ ਜੀ, ਕੜੀ ਪਕੌੜੇ ਵਾਲੇ ਹੈ ਜੀ, ਆਲੂ ਪਿਆਜ਼ ਦਾ ਪਕੌੜਾ ਦਹੀਂ ਦੀ ਬਣੀ ਹੋਈ ਹੈ ਜੀ, ਤੇ ਚਿੱਤਰਾ ਦੇ ਰਾਜਮਾ ਨੇ ਭਾਜੀ ਮੇਰੇ ਕੋਲ।
ਹੂੰ ਅੱਛਾ ਜੀ। ਹੂੰ ਚਿੱਤਰਾ ਰਾਜਮਾ।
ਹਾਂਜੀ, ਚਿੱਤਰਾ ਰਾਜਮਾ ਭਾਜੀ, ਕੁਆਲਿਟੀ ਸਾਰੀ ਵਧੀਆ ਵਰਤੀ ਦੀ ਹੈ, ਹਲਕਾ ਕੁਛ ਨਹੀਂ ਭਾਜੀ। ਪੈਸੇ ਵੱਲ ਭਾਜੀ ਸੋਚ ਕੇ ਨਹੀਂ ਚੱਲਦੇ।
ਹੂੰ
ਕਸਟਮਰ ਦੇਖੋ ਅੱਛੀ ਚੀਜ਼ ਮਿਲੇਗੀ ਆਪਣੇ ਆਪ ਆਉਂਦਾ ਜੀ ਮੁੜ ਮੁੜ ਆਪਣੇ।
ਬਿਲਕੁਲ, ਮੁੜ ਮੁੜ ਆਉਂਦਾ।
ਭਾਜੀ ਅੱਛੀ ਚੀਜ਼ ਦੇਵਾਂਗੇ, ਫਲੇਵਰ ਜੀਭ ਤੇ ਟਿਕੇਗਾ ਜੀ।
ਹੂੰ
ਭਾਜੀ ਮੇਰੇ ਕੋਲ ਤੁਹਾਨੂੰ ਦੱਸਿਆ ਵੀ ਜਦ ਮੇਰੇ ਕੋਲ ਲੁਧਿਆਣੇ ਵਾਲੇ ਖੰਨੇ ਆ ਸਕਦੇ ਸੀਗੇ, ਤੇ ਲੁਧਿਆਣੇ ਤਾਂ ਮੇਰਾ ਆਪਣਾ ਹੀ ਹੈ ਜੀ।
ਬਿਲਕੁਲ। ਭਾਜੀ ਅ, ਪਰਿਵਾਰ ਦਾ ਸਪੋਰਟ ਕਿੰਨਾ ਕਰਿਆ ਜਦੋਂ ਸ਼ੁਰੂ ਕੀਤਾ, ਜਾਂ ਹੁਣ ਜਦੋਂ ਫਿਰ ਇੱਥੇ ਆ ਕੇ ਇੱਕ ਵਾਰੀ ਦੁਬਾਰਾ ਸ਼ੁਰੂ ਕੀਤਾ,
ਫੈਮਿਲੀ ਉਹਦੇ ਭਾਜੀ ਮੇਰੀ ਵਾਈਫ ਦਾ ਕੰਟਰੀਬਿਊਸ਼ਨ ਅੱਸੀ ਪਰਸੈਂਟ ਹੈ ਜੀ ਇਹਦੇ ਵਿੱਚ
ਵੀ ਜਦੋਂ ਨਾਲ ਹੈਲਪ ਕਰਾਉਂਦੇ ਪੂਰੀ ਹੈ?
ਪੂਰੀ ਜੀ ਪੂਰੀ। ਇਹ ਵਾਰ ਘਰ ਦੀ ਕੁਕਿੰਗ ਦਾ ਅੱਸੀ ਪਰਸੈਂਟ ਉਹ ਕਰਦੇ ਨੇ ਜੀ।
ਹੂੰ
ਕਟਿੰਗ ਮੰਨ ਲਓ ਰਾਮੂ ਕਾਕਾ ਵਾਲੀ ਜਿਹੜੀ ਆਪਾਂ ਕਹਿ ਦਿੰਦੇ ਆ, ਉਹ ਵਾਲਾ ਰੋਲ ਸਾਡਾ ਹੁੰਦਾ ਜੀ, ਕਟਾਈ ਛਲਾਈ ਦਾ, ਧੁਲਾਈ ਦਾ ਜੀ।
<laughs> ਹੂੰ ਹੂੰ
ਤੜਕੇ ਉਹਨਾਂ ਦੇ ਲੱਗਦੇ ਨੇ, ਸਾਰਾ ਕੁਛ ਹੈ ਜੀ।
ਹੂੰ
ਗ੍ਰੇਵੀ ਸੋਇਆ ਚਾਪ ਭਾਜੀ ਆਪਣੀ ਬਣਦੀ ਹੈ ਆਪਣੇ ਹੱਥ ਦੀ, ਟੱਚਵੁੱਡ ਪ੍ਰਮਾਤਮਾ ਨੇ ਕਿਰਪਾ ਕੀਤੀ ਹੋਈ ਹੈ। ਤੇ ਕੜੀ ਔਰ ਰਾਜਮਾ ਚਨੇ ਵਾਈਫ ਦੇ ਹੱਥ ਦੇ ਨੇ। ਰਾਈਸ ਭਾਜੀ ਬਾਸਮਤੀ ਇੱਕ ਨੰਬਰ ਵਧੀਆ ਕੁਆਲਿਟੀ ਵਰਤੀ ਦਾ ਜੀ, ਕੋਈ ਦਿੱਕਤ ਵਾਲੀ ਗੱਲ ਨਹੀਂ। ਧਨੀਏ ਦੀ ਚਟਨੀ ਹੈ ਜੀ, ਧਨੀਆ, ਪੁਦੀਨਾ, ਟਮਾਟਰ, ਪਿਆਜ਼, ਮਿਰਚ ਭਾਜੀ ਉਹ 'ਚ ਵੀ ਨਹੀਂ, ਓਨਲੀ ਫਰੈਗਰੈਂਸ ਹੈ ਜੀ।
ਓਨਲੀ ਫਰੈਗਰੈਂਸ।
ਵਾਹ ਜੀ, ਮਤਲਬ ਦੇਸੀ ਦਾ ਖਾਣਾ ਭਾਜੀ, ਆਪਾਂ ਆਪਣੇ ਆਪ ਨੂੰ ਹਾਈਲਾਈਟ ਕਰਨੇ ਅਗਰ ਵੀ ਆਏ ਹੋ ਕੋਈ ਹੋਰ ਭਾਜੀ ਦੇਸੀ ਖਾਣਾ ਜੀ ਸਾਡੇ ਕੋਲ। ਮਤਲਬ ਇੱਕ ਪਰਮਾਤਮਾ ਨੇ ਉੱਤੇ ਜੋ ਕਿਰਪਾ ਹੈ ਉਹ ਫਲੇਵਰ ਹੈ ਜੀ ਬਸ ਉਹਦੇ ਵਿੱਚ, ਉਹ ਵੀ ਨੈਚੁਰਲ ਹੈ ਭਾਜੀ, ਸਾਡਾ ਉਹਦੇ ਵਿੱਚ ਕੋਈ ਹੱਥ ਨਹੀਂ, ਸਾਰਾ ਹੱਥ ਪਰਮਾਤਮਾ ਦਾ ਜੀ ਉਹਦੇ ਵਿੱਚ ਜੋ ਹੈਗਾ।
ਬਿਲਕੁਲ ਬਿਲਕੁਲ। ਹੂੰ ਜੋ ਸਾਰਾ ਪਰਮਾਤਮਾ ਦਾ।
ਬਿਲਕੁਲ ਜੀ।
ਐਂਡ ਤੇ ਆਪਾਂ ਗੱਲਬਾਤ ਕਰਨੀ ਚਾਹਾਂਗੇ ਵੀ ਇੱਕ ਵਾਰੀ ਲੋਕੇਸ਼ਨ ਜ਼ਰੂਰ ਦੱਸ ਦਿਓ ਆਪਣੀ, ਵੀ ਕਿੱਥੇ ਤੁਸੀਂ ਖੜੇ ਹੁੰਦੇ ਹੋ, ਕਿ ਜੇਕਰ ਅ, ਸਾਡੀ ਕਿਸੇ ਆਡੀਅੰਸ ਨੇ ਤੁਹਾਡੇ ਕੋਲ ਪਾਉਣਾ ਤੇ ਅ, ਕਿਵੇਂ ਆ ਸਕਦਾ, ਕਿੰਨੇ ਤੱਕ ਸਮਾਂ ਕੀ ਰਹੇਗਾ?
ਹਾਂਜੀ ਹਾਂਜੀ ਸਰ, ਮੋਸਟ welcome ਜੀ। ਲੋਕੇਸ਼ਨ ਸਰ ਆਪਣੀ ਹੈਗੀ B V M school, Hambran road ਜੀ, ਔਨ ਰੋਡ ਹੈ ਜੀ, ਗੇਟ ਨੰਬਰ ਪੰਜ ਦੇ ਇਨ ਫਰੰਟ ਹੈ ਜੀ। ਤੇ ਫੋਨ ਨੰਬਰ ਹੈਗਾ ਜੀ ਮੇਰਾ nine double eight double eight four double zero four nine। Timing ਹੈਗੀ ਭਾਜੀ ਆਪਣੀ ਸਵੇਰੇ ਬਾਰਾਂ ਵਜੇ ਤੋਂ ਲੈ ਕੇ ਆਪਣਾ ਦੁਪਹਿਰੇ ਬਾਰਾਂ ਵਜੇ ਤੋਂ ਲੈ ਕੇ ਸ਼ਾਮੀ ਸਾਢੇ ਪੰਜ ਵਜੇ ਤੱਕ ਹੈ ਭਾਜੀ।
ਹੂੰ ਸਾਢੇ ਪੰਜ ਵਜੇ ਤੱਕ ਇੱਥੇ ਮੈਂ।
ਸਾਢੇ ਪੰਜ ਵਜੇ ਤੱਕ ਭਾਜੀ ਔਨ ਡਿਊਟੀ ਹੈ। ਬਾਕੀ ਕਸਟਮਰਾਂ ਦੇ ਉੱਤੇ ਹੈ ਜੀ, ਜੇ ਕਿਰਪਾ ਕਈ ਵਾਰ ਜਲਦੀ ਕਰ ਦਿੰਦੇ ਨੇ, ਸਮਾਨ ਜਲਦੀ ਵੀ ਫਤਿਹ ਹੋ ਜਾਂਦਾ ਜੀ।
ਹੂੰ
ਕਈ ਕਸਟਮਰਾਂ ਦਾ ਲਾਂਭਾ ਵੀ ਜਾਂਦਾ ਭਾਜੀ ਕਿ ਤੁਸੀਂ ਕਹਿ ਦਿੰਦੇ ਹੋ ਪਰ ਮਿਲਦੇ ਨਹੀਂ, ਵੀ ਵੀਡੀਓ 'ਚ ਟਾਈਮ ਤੁਸੀਂ ਪੰਜ ਵਜੇ ਦਾ। ਭਾਜੀ ਦਿੱਕਤ ਇਹ ਨਹੀਂ ਵੀ ਸਮਾਨ ਬਹੁਤ ਓਵਰ ਕੁਆਂਟੀਟੀ ਜਿੰਨੀ ਮਰਜ਼ੀ ਬਣਾਈਏ, ਕਸਟਮਰਾਂ ਦਾ ਪਿਆਰ ਨਾਲ ਭਾਜੀ ਸਮਾਨ ਖਤਮ ਹੋ ਜਾਂਦਾ।
ਹੂੰ ਕੀ ਬਾਤ ਹੈ ਜੀ। ਤਾਂ
ਇਸ ਵੇਲੇ ਵੀ ਮੈਨੂੰ ਸ਼ਾਮ ਵਾਲੇ ਕਸਟਮਰਾਂ ਦਾ ਡਰ ਆ ਕਿ ਮਤਲਬ ਆਣਗੇ, ਮੈਨੂੰ ਜਵਾਬ ਦੇਣਾ ਭਾਜੀ ਔਖਾ ਹੋ ਜਾਂਦਾ।
ਡਰ ਹੈ ਵੀ ਕਿਉਂਕਿ ਚੰਗਾ ਨਹੀਂ ਲੱਗਦਾ ਹੋਊਗਾ ਨਾ ਜਦੋਂ ਨਾਰਾਜ਼ ਹੋ।
ਚੰਗਾ ਭਾਜੀ ਹੱਥ ਜੋੜ ਕੇ ਇੱਕ ਸੌਰੀ ਹੀ ਕਹਿਣਾ ਪੈਂਦਾ ਕਿ ਭਾਜੀ ਵੈਰੀ ਸੌਰੀ, ਸਮਾਨ ਫਤਿਹ ਹੋ ਗਿਆ।
ਹੂੰ
ਇਹੀ ਕਹਿ ਸਕਦੇ ਹਾਂ ਭਾਜੀ, ਉਹ ਇਹੀ ਹੁੰਦਾ, ਹੋਰ ਕੁਝ ਨਹੀਂ ਕਹਿ ਸਕਦੇ ਆਪਾਂ।
ਚਲੋ, ਬਹੁਤ ਬਹੁਤ ਸ਼ੁਕਰ ਹੈ ਸਮਾਂ ਦੇਣ ਵਾਸਤੇ, ਬਹੁਤ ਨਿੱਘਾ ਸੁਭਾਅ ਲੱਗਿਆ ਤੁਹਾਡਾ, ਕਾਫੀ ਵਧੀਆ ਲੱਗਿਆ ਗੱਲਬਾਤ ਕਰਕੇ।
Thank you ਜੀ।
ਤਾਂ ਜਿਵੇਂ ਤੁਸੀਂ ਸਾਰੀ ਗੱਲਬਾਤ ਸੁਣੀ ਹੈ ਤੇ ਸਬਜ਼ੀਆਂ ਬਾਰੇ ਵੀ ਜਾਣਿਆ ਵੀ ਜੋ ਕੁਝ ਇਹਨਾਂ ਕੋਲੇ ਹੁੰਦਾ, ਕਿਸ ਤਰੀਕੇ ਨਾਲ ਬਣਦੀ ਹੈ ਤੇ ਕਿਵੇਂ ਕੱਢਦੀ ਹੈ ਤੇ ਰੈਸਟ ਮਿਲਦੀ ਹੈ। ਤਾਂ ਜੇਕਰ ਤੁਸੀਂ ਵੀ ਖਾਣਾ ਚਾਹੁੰਦੇ ਹੋ, ਟਰਾਈ ਕਰਨਾ ਚਾਹੁੰਦੇ ਹੋ, ਤਾਂ ਸਮੇਂ ਤੋਂ ਪਹਿਲਾਂ ਇੱਥੇ ਪਹੁੰਚੋ, ਕਿਉਂਕਿ ਜੇ ਲੇਟ ਆਉਂਗੇ ਤਾਂ ਜਿਵੇਂ ਬਾਈ ਜੀ ਨੇ ਪਹਿਲਾਂ ਦੱਸਿਆ ਵੀ ਹੱਥ ਜੋੜ ਕੇ ਮਾਫੀ ਮੰਗਣੀ ਪੈ ਜਾਂਦੀ ਹੈ ਸਾਨੂੰ, ਤੇ ਉਹ ਸਾਨੂੰ ਵੀ ਨਹੀਂ ਚੰਗਾ ਲੱਗਦਾ। ਤਾਂ ਜ਼ਰੂਰ ਤੁਸੀਂ ਸਮੇਂ ਸਿਰ ਆਓ, ਖਾਓ ਤੇ ਸਾਨੂੰ ਜ਼ਰੂਰ ਦੱਸਿਓ ਕਮੈਂਟਾਂ ਦੇ ਵਿੱਚ ਤੁਹਾਨੂੰ ਕਿਸ ਤਰੀਕੇ ਦਾ ਲੱਗਿਆ, ਤੇ ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਸਟੋਰੀਜ਼ ਤੁਹਾਡੇ ਨਾਲ ਲੈ ਕੇ ਆਉਂਦੇ ਰਵਾਂਗੇ। ਤਾਂ ਦੇਖਦੇ ਰਹੋ city headlines. Video journalist Vipan Bassi ਦੇ ਨਾਲ ਮੈਂ ਅੰਬਰਵੀਰ, thank you.